ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ seaweed ਬਾਰੇ। ਕੁਝ ਫਾਰਮਰਾਂ ਦੁਆਰਾ ਕਹਿ ਰਿਹਾ ਕਹਿ ਕਿਹਾ ਜਾ ਰਿਹਾ ਹੈਗਾ ਵੀ ਅਸੀਂ ਜਿਹੜਾ seaweed ਹੈਗਾ ਉਹ ਝੋਨੇ ਦੀ ਫਸਲ ਤੇ ਸਪਰੇਅ ਕਰਨਾ ਹੈਗਾ। ਹੁਣ ਆਪਾਂ ਨੂੰ ਉਰੇ ਜਾਣਨ ਦੀ ਲੋੜ ਹੈ ਵੀ ਜਿਹੜਾ seaweed ਆ ਉਹ ਕੀ ਹੈਗਾ। ਸੀ ਦਾ ਮਤਲਬ ਸਮੁੰਦਰ, ਵੀਡ ਦਾ ਮਤਲਬ ਨਦੀਨ। ਜਿਹੜਾ seaweed ਹੈਗਾ ਇਹਦੇ ਵਿੱਚ ਕੀ ਹੈਗਾ ਵੀ ਜਿਹੜਾ ਆਪਣਾ ਸਮੁੰਦਰ ਹੁੰਦਾ ਉਹਦੇ ਨੀਚੇ ਜਿਹੜੇ ਉਹਦੀ ਸਤਹਿ 'ਤੇ ਨਦੀਨ ਹੁੰਦੇ ਨੇਗੇ, ਉਹ ਚਾਰ ਪੰਜ ਕਿਲੋਮੀਟਰ ਦੀ ਡੂੰਘਾਈ 'ਚ ਹੁੰਦੇ ਨੇਗੇ। ਉਹ ਜਦੋਂ ਸੂਰਜ ਦੀ ਰੋਸ਼ਨੀ ਆਪਣੇ ਪਾਣੀ ਦੇ ਉੱਤੇ ਪੈਂਦੀ ਹੈਗੀ ਅਤੇ ਉਹ ਚਾਰ ਕਿਲੋ ਚਾਰ ਪੰਜ ਕਿਲੋਮੀਟਰ ਡੂੰਘਾਈ 'ਤੇ ਮੰਨ ਲੈ ਜਿਹੜੇ ਸੀ ਵੀਡ ਨੇਗੇ, ਜਿਹੜੇ ਵੀਡ ਨੇ ਸਮੁੰਦਰ ਦੇ ਜਿਹੜੇ ਖਰਪਤਵਾਰ ਨੇਗੇ, ਉਹ ਮੰਨ ਲੈ ਉੱਥੇ ਰੋਸ਼ਨੀ ਸੂਰਜ ਦੀ ਬਹੁਤ ਘੱਟ ਪਹੁੰਚਦੀ ਹੈਗੀ। ਉਹ ਰੋਸ਼ਨੀ ਉੱਥੇ ਸੂਰਜ ਦੀ ਘੱਟ ਪਹੁੰਚਣ ਦੇ ਕਾਰਨ ਵੀ ਉਹ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਨੂੰ ਕਰਦੇ ਨੇਗੇ। ਤਾਂ ਜਿਹੜੇ ਆਪਣੇ ਇਹਦੇ ਵਿੱਚ ਸਾਇੰਟਿਸਟ ਨੇਗੇ ਉਹਨਾਂ ਨੇ ਕੀ ਕਰਿਆ ਵੀ ਇਹ ਇੰਨੀ ਡੂੰਘਾਈ 'ਤੇ ਹੋਣ 'ਤੇ ਵੀ ਸੂਰਜ ਦੀ ਰੋਸ਼ਨੀ ਜਿਹੜੀ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਪਹੁੰਚ ਰਹੀ ਉੱਥੇ, ਇੰਨੀ ਡੂੰਘਾਈ ਦੇ ਵਿੱਚ ਸੂਰਜ ਦੀ ਰੋਸ਼ਨੀ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਪਹੁੰਚ ਰਹੀ ਹੈ ਵੀ ਤਾਂ ਵੀ ਇਹ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਨੂੰ ਪੂਰਾ ਕਰ ਰਹੇ ਨੇਗੇ। ਤਾਂ ਸਾਇੰਟਿਸਟ ਨੇ ਕੀ ਕਰਿਆ, ਉਹ ਜਿਹੜੇ seaweed 'ਤੇ ਉਹ ਸਮੁੰਦਰ ਦੇ ਨੀਚੋਂ ਕੱਢ ਕੇ ਉਹਦੇ ਵਿੱਚੋਂ ਜਿਹੜੇ ਮੰਨ ਲਓ ਉਹਦੇ ਗੁਣ ਤੇ ਪ੍ਰਕਾਸ਼ ਸੰਸਲੇਸ਼ਣ ਕਰਨ ਦੇ ਉਹਨਾਂ ਦੇ ਜਿਹੜਾ ਅਰਕ ਸੀਗਾ ਉਹ ਕੱਢ ਕੇ ਦੂਸਰੀਆਂ ਫਸਲਾਂ 'ਤੇ ਸਪਰੇਅ ਕਰਿਆ ਗਿਆ, ਤਾਂ ਉਹਨਾਂ ਦੇ ਵਿੱਚ ਵੀ ਉਹ ਗੁਣ ਆ ਗਏ। ਮੰਨ ਲਓ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਕਰਨ ਦਾ ਜਿਹੜੀ ਉਹਦੀ ਕਿਰਿਆ ਤੀ ਉਹ ਵੱਧ ਗਈ। ਇਸ ਕਰਕੇ ਜਿਹੜਾ seaweed ਦਾ ਇਸਤੇਮਾਲ ਸ਼ੁਰੂ ਹੋਇਆ। ਪਰ seaweed ਦਾ ਇਸਤੇਮਾਲ ਉੱਥੇ ਹੋਇਆ ਜਿੱਥੇ ਮੰਨ ਲਿਆ ਜਿਹੜੀਆਂ ਫਸਲਾਂ ਨੂੰ ਪ੍ਰਕਾਸ਼ ਸੰਸਲੇਸ਼ਣ ਬਹੁਤ ਘੱਟ ਮਿਲਦਾ ਸੀਗਾ। ਜਦੋਂ ਕਿ ਆਪਣੇ ਆ ਉਰੇ ਹੁਣ ਆਪਣੇ ਸੂਰਜ ਜਿਹੜਾ ਫੁੱਲ ਨਿਕਲਦਾ ਹੈਗਾ, ਆਪਣੇ ਮੰਨ ਲੈ ਕੁਦਰਤੀ ਤੌਰ 'ਤੇ ਹੀ ਮੰਨ ਲੈ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਵਧੀਆ ਹੋ ਰਹੀ ਹੈਗੀ। ਜਿੱਥੇ ਸੂਰਜ ਨਹੀਂ ਨਿਕਲਦਾ, ਜਿੱਥੇ ਮੰਨ ਲਓ ਆਪਣੇ ਸਿਆਲ ਦੇ ਵਿੱਚ ਹੋ ਗਿਆ ਜਿਵੇਂ, ਉੱਥੇ ਆਪਾਂ ਕੁਛ ਇਹਦੀ ਵਰਤੋਂ ਕਰ ਸਕਦੇ ਹੈਗੇ। ਅਤੇ ਪਰ ਇਹਦਾ ਕੋਈ ਵੀ ਰਿਜ਼ਲਟ ਆਪਾਂ ਨੂੰ ਹੁਣ ਜਦੋਂ ਆਪਣੇ ਸੂਰਜ ਦੀ ਰੋਸ਼ਨੀ ਵਧੀਆ ਨਿਕਲ ਰਹੀ ਹੈ, ਇਹਦਾ ਇੱਥੇ ਆਪਾਂ ਨੂੰ ਕੋਈ ਵੀ ਰਿਜ਼ਲਟ ਨਹੀਂ ਮਿਲਦਾ ਹੈਗਾ, ਕਿਉਂਕਿ ਇਹਦਾ ਉੱਥੇ ਰਿਜ਼ਲਟ ਮਿਲਦਾ ਹੈਗਾ ਜਿੱਥੇ ਸੂਰਜ ਨਹੀਂ ਨਿਕਲਦਾ ਹੈਗਾ, ਵੀ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਜਿਹੜੀ ਉਹ ਮੁਸ਼ਕਲ ਹੈਗੀ। ਪਹਿਲਾਂ ਅਸੀਂ ਵੀ ਇਹਨੂੰ ਵਰਤ ਦਿੱਤੇ ਗਏ ਅਤੇ ਅਸੀਂ ਨੇ ਇਹਦਾ ਕੋਈ ਆਪਾਂ ਨੂੰ ਹੁਣ ਜਦੋਂ ਆਪਣੇ ਸੂਰਜ ਵਧੀਆ ਨਿਕਲ ਰਿਹਾ, ਵਧੀਆ ਪ੍ਰਕਾਸ਼ ਸੰਸਲੇਸ਼ਣ, ਆਪਣੇ ਕੁਦਰਤੀ ਤੌਰ 'ਤੇ ਕੋਈ ਕਮੀ ਨਹੀਂ ਹੈਗੀ, ਆਪਾਂ ਨੂੰ ਇਹਦੀ ਵਰਤੋਂ seaweed ਦੀ ਉਰੇ ਕਰਨ ਦੀ ਕੋਈ ਵੀ ਲੋੜ ਨਹੀਂ ਹੈਗੀ, ਕਿਉਂਕਿ ਇਹ ਉਹਨਾਂ ਜਗ੍ਹਾ ਵਾਸਤੇ ਬਣਿਆ ਜਿੱਥੇ ਕੁਦਰਤੀ ਤੌਰ 'ਤੇ ਪ੍ਰਕਾ ਪ੍ਰਕਾਸ਼ ਸੰਸਲੇਸ਼ਣ ਦੀ ਕਮੀ ਹੈਗੀ।
ਅਸੀਂ ਲੋ ਟਨਲ ਨਾਲ ਮਤਲਬ ਕਿ ਸਬਜ਼ੀਆਂ ਲਾਉਂਦੇ ਹੁੰਦੇ ਹੈਗੇ, ਜਿਵੇਂ ਆਪਣੀ ਤੋਰੀ ਹੋ ਗਈ, ਪੇਠਾ ਹੋ ਗਿਆ ਅਤੇ ਕੱਦੂ ਹੋ ਗਿਆ। ਮਤਲਬ ਨਵੰਬਰ ਦੇ ਵਿੱਚ ਅਸੀਂ ਉਹਨਾਂ ਨੂੰ ਕਵਰ ਕਰਕੇ ਕਵਰ ਕਰਕੇ ਉਹਨਾਂ ਸਬਜ਼ੀਆਂ ਨੂੰ ਲਾਉਂਦੇ ਹੁੰਦੇ ਹੈਗੇ। ਉਹਦੇ ਵਿੱਚ ਮੰਨ ਲਓ ਇੱਕ ਤਾਂ ਵੈਸੇ ਹੀ ਉਸ ਸਿਆਲ ਦੇ ਵਿੱਚ ਸੂਰਜ ਘੱਟ ਨਿਕਲਦਾ, ਉੱਪਰ ਉਹਨੂੰ ਕਵਰ ਕਰ ਦਿੰਦੇ ਹੈਗੇ, ਤਾਂ ਉੱਥੇ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਹੋਰ ਵੀ ਘੱਟ ਜਾਂਦੀ ਹੈਗੀ। ਤਾਂ ਇੱਕ ਵਾਰ ਅਸੀਂ ਨੇ ਇਹ ਮੈਂ ਆਪਦਾ ਅਨੁਭਵ ਦੇ ਵਿੱਚ ਦੇਖਿਆ, ਮੈਂ ਉਹਨਾਂ ਦੇ ਵਿੱਚੋਂ ਚਾਰ ਰੋਲੀਆਂ ਦੇ ਉੱਪਰ seaweed ਦਾ ਸਪਰੇਅ ਕਰਤਾ, ਚਾਰ ਰੋਲੀਆਂ ਦੇ ਉੱਤੇ seaweed ਦਾ ਸਪਰੇਅ ਕਰਤਾ, ਤਾਂ ਜਿਹੜੀਆਂ ਉਹਨਾਂ ਦੀਆਂ ਚਾਰ ਰੋਲੀਆਂ ਦੀ ਗਰੋਥ ਸੀਗੀ ਉਹ ਬਾਕੀ ਨਾਲੋਂ ਵਧੀਆ ਸੀਗੀ ਅਤੇ ਉੱਥੇ ਮੈਨੂੰ ਉਹਦਾ ਰਿਜ਼ਲਟ ਦਿਖਿਆ ਵੀ ਉਰੇ ਇਹਦਾ seaweed ਦਾ ਰਿਜ਼ਲਟ ਆਇਆ ਗਾ। ਪਰ ਜਿੱਥੇ ਸੂਰਜ ਦੀ ਰੋਸ਼ਨੀ ਵਧੀਆ ਨਿਕਲ ਰਹੀ ਆ, ਉੱਥੇ ਇਹਦਾ ਇੱਕ ਫਾਲਤੂ ਖਰਚਾ ਹੈ। ਇਹ ਜਿਹੜੀ ਇਹਦੀ ਮੰਨ ਲੈ ਇਹਦੇ ਉੱਪਰ ਰਿਸਰਚ ਕਰਕੇ ਇਹਨੂੰ ਬਣਾਇਆ ਗਿਆ ਗਾ, ਇਹ ਉਹਨਾਂ ਇਲਾਕਿਆਂ ਵਾਸਤੇ ਹੀ ਬਣਾਇਆ ਗਿਆ ਜਿੱਥੇ ਸੂਰਜ ਦੀ ਰੋਸ਼ਨੀ ਘੱਟ ਹੁੰਦੀ ਹੈਗੀ, ਤਾਂ ਉੱਥੇ ਮੈਂ ਇਸ ਦਾ ਰਿਜ਼ਲਟ ਦੇਖਿਆ। ਬਾਕੀ ਜੇ ਤੁਸੀਂ ਜਿੱਥੇ ਸੂਰਜ ਦੀ ਰੋਸ਼ਨੀ ਵਧੀਆ ਨਿਕਲ ਰਹੀ ਹੈ ਜੇ ਉੱਥੇ ਇਹਦਾ ਇਸਤੇਮਾਲ ਕਰੋਗੇ ਤਾਂ ਇਹਦਾ ਕੋਈ ਐਡਾ ਫਾਇਦਾ ਨਹੀਂ ਹੈਗਾ। ਇਹ ਤੁਹਾਡੇ ਇਸ ਜਗ੍ਹਾ 'ਤੇ ਫਾਲਤੂ ਖਰਚੇ ਨੇ, ਕਿਉਂਕਿ ਜਿਹੜੇ ਕੁਛ ਪ੍ਰੋਡਕਟ ਬਣਾਏ ਹੋਏ ਨੇਗੇ ਉਹ ਕਿਸੇ ਚੀਜ਼ ਵਾਸਤੇ ਬਣਾਏ ਹੋਏ ਨੇਗੇ। ਕਿਸੇ ਵੀ ਇੱਥੇ ਆਪਾਂ ਨੂੰ ਇਸ ਦੀ ਮੁਸ਼ਕਲ ਆ ਰਹੀ ਹੈਗੀ, ਉਹਨਾਂ ਨੂੰ ਮੁਸ਼ਕਲ ਨੂੰ ਸੁਧਾਰਨ ਵਾਸਤੇ ਉਹ ਬਣਾਏ ਗਏ ਨੇ। ਜਿੱਥੇ ਸੂਰਜ ਦੀ ਰੋਸ਼ਨੀ ਮਿਲ ਨਹੀਂ ਰਹੀ, ਆਪਾਂ ਉੱਥੇ ਇਹ ਪ੍ਰੋਡਕਟ ਬਣਾਏ ਗਏ ਨੇ ਉਹਨਾਂ ਵਾਸਤੇ। ਆਪਾਂ ਫਿਰ ਇਹਨਾਂ 'ਤੇ ਕਿਉਂ ਇਸਤੇਮਾਲ ਕਰ ਰਹੇ ਹੈਗੇ ਜਿੱਥੇ ਆਪਾਂ ਨੂੰ ਕੁਦਰਤੀ ਤੌਰ 'ਤੇ ਇੰਨਾ ਕੁਛ ਮਿਲ ਰਿਹਾ? ਇਹ ਇੱਕ ਆਪਣਾ ਫਾਲਤੂ ਖਰਚਾ ਹੈਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਤਾਂ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਅਤੇ ਆਪਣੇ ਚੈਨਲ ਨੂੰ ਸਪੋਰਟ ਕਰਿਓ, ਅਤੇ ਹੋਰ ਵੀ ਤੁਹਾਨੂੰ ਇਸ ਦੇ ਰਿਲੇਟਡ ਵਧੀਆ ਜਾਣਕਾਰੀਆਂ ਦੇਵਾਂਗੇ। ਧੰਨਵਾਦ ਜੀ।